ਕਹਿੰਦੇ ਆ ਗਿਆ SUKHA DHEHA, ਚੱਲ ਪਏ ਜਗਾੜੂ ਟਰੈਕਟਰ ਬਾਬੇ। ਪਿਛਲੇ ਸਾਲ ਇਹ ਟਰੈਕਟਰ ਫੋਰਡ ਜਿੱਤ ਕੇ ਗਿਆ ਗਾ। 35 ਤੱਕ। ਪਹਿਲਾ ਰਾਊਂਡ ਬਾਬੇ ਕਰ ਗਿਆ ਕਲੀਅਰ। ਫੁੱਟ ਦਾ ਹੀ ਆਉਂਦਾ ਝੋਟਾ।
ਆਏ ਹਾਏ ਮੁੰਡਾ ਚੇਸ।
ਗਿਆ ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਣੇ।
ਕੰਮ ਕੈੜਾ ਹੋ ਗਿਆ ਬਾਬੇ ਪੂਰਾ, ਪੈ ਗਈ ਧੱਕ।
ਇਹਦਾ ਸਮਾਂ ਲੱਗਿਆ 2 ਮਿੰਟ 43 ਸੈਕਿੰਡ 77 ਪੁਆਇੰਟ ਦਾ ਸਮਾਂ।
ਬਾਬੇ 2 ਮਿੰਟ 41 ਸੈਕਿੰਡ ਸਮਾਂ।
ਫੀਏਟ ਕਹਿੰਦੇ ਨੇ, ਫੀਏਟ ਕਹਿੰਦੇ ਨੇ ਇਹ ਭਾਈ ਰਜੀਵ, ਇਹ ਰਜੀਵ ਇਟਲੀ ਦਾ ਬਣਿਆ ਹੋਇਆ, ਰਜੀਵ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ। ਹੁਣ ਤੁਸੀਂ ਆਪ ਹਿਸਾਬ ਲਾਓ। ਇਹ ਫੀਏਟ ਕਹਿੰਦੇ ਰਜੀਵ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ, ਇਹਨੂੰ ਸੋਨੀਆ ਗਾਂਧੀ ਦੇ ਪੇਕਿਆਂ ਨੇ ਭੇਜਿਆ ਭਾਈ, ਇਟਲੀ ਦਾ ਬਣਿਆ ਹੋਇਆ। ਪਰ ਕਹਿੰਦੇ ਪੰਜਾਬ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਇੱਕ ਥਾਂ ਤੇ ਹੁਣ ਇਹਨਾਂ ਦੇ ਕੋਲੇ
ਤੇ ਬਾਬੇ ਭੂਪੀ ਹੈ ਕਹਿੰਦੇ ਹਲਵਾਰਾ ਗਰੁੱਪ ਵਾਲਿਆਂ ਦਾ।
ਸਾਡੇ ਵੀਰ ਦੇ ਨਾਲ ਵੱਡੇ ਚਰਚੇ ਨੇ, ਜਿਨ੍ਹਾਂ ਦਾ ਵੱਡਾ ਨਾਮ ਆ ਇਟਲੀ ਵਾਲੇ ਸੱਚੇ ਜਿਹੜੇ
ਪੂਰਾ
ਆਸੋਣੀ ਨੇ ਆਉਂਦਾ ਰਹੇ, ਉਹਨਾਂ ਦਾ ਧੰਨਵਾਦ ਹੈ ਕਿ ਮਿਹਨਤ ਕਰਕੇ ਜੋ ਕਰੇ ਤਰੱਕੀ।
ਪਹਿਲਾ ਰਾਊਂਡ ਕਰ ਗਿਆ ਕਲੀਅਰ।
ਛਿੱਟੇ ਮਾਰ ਕੇ ਸਮਝਦਾਰ ਰੱਖਦੇ ਨੇ ਜਿਹੜੇ ਛਿੱਟੇ ਮਾਰ ਕੇ ਅੱਗੇ ਆਉਂਦੇ ਆ। ਪਰ ਗੱਲ ਕਰਨ ਵਾਲਿਆ ਜਦੋਂ
ਪਾ ਗਿਆ ਪਟਾਕਾ ਫੇਰ।
ਆ ਜਿਓ, ਮੈਨੂੰ ਉੱਥੇ ਤੇ ਲੈ ਜਿਓ, ਨਹੀਂ ਮੈਂ ਆ ਜੂੰਗਾ ਕਰਾਲੇ ਕੇ
ਭਾਈ ਕੰਮ ਅੜੀਆ ਬਾਹਲਾ ਅੜੀਆ ਹੋ ਗਿਆ ਇੱਥੇ ਜਾ ਕੇ। ਪਰ ਮੁੰਡਾ
ਚੱਲ ਪਿਆ, ਚੱਲ ਪਿਆ, ਚੱਲ ਪਿਆ।
ਸਿਲੰਡਰ ਇੱਕ ਖਤਮ।
ਸਿਲੰਡਰ ਗਿਆ, ਸਿਲੰਡਰ ਗਿਆ ਬਾਬੇ ਉਹਦਾ ਇੱਕ। ਮਰਦਾ ਮਰਦਾ ਜਾ ਰਿਹਾ ਏ ਫੇਰ ਵੀ ਬਾਬੇ, ਸਿਲੰਡਰ ਗਿਆ ਇੱਕ ਨਾਲ। ਇਹਨਾਂ ਨੂੰ ਮਾੜੀ ਹੁੰਦੀ ਆ, ਸਾਥ ਦਿੰਦੀ ਨਹੀਂ ਇਹਨਾਂ ਦੀ ਵੀ ਕਿਸਮਤ ਹੁਣ ਵਿਚਾਰਿਆਂ ਦੀ। ਤੇ ਆ ਗਿਆ ਸੁੱਖਾ। ਰੋਕ ਲੈ ਗਿਆ। ਮੈਂ ਕਿਤੇ ਮੈਨੂੰ ਬਾਤ ਆਉਂਦੀ ਇਹਦੀ ਤਾਂ।
ਕਿ ਔਖੇ ਜੱਫੇ ਲੱਗਦੇ ਝੋਟੀ ਦੇ ਮੱਲਾਂ ਨੂੰ, ਕਿ ਬੱਕਰੀ ਬਦਾਮ ਖਾ ਕੇ ਭੰਨਣੀ ਬਣੀ।
ਹਾਂ, ਉੜਦਾ ਹੀ ਜਾਂਦਾ।
ਧੂਏ ਨੂੰ ਕੋਈ ਨਹੀਂ ਪੁੱਛਦਾ, ਇੱਥੇ ਲਾਟ ਮਰਵਾਉਣੀ ਪੈਂਦੀ ਹੈ, ਇੱਥੇ ਲਾਟ
ਮਰਵਾਉਣੀ ਪੈਂਦੀ ਹੈ। ਸਾਹਮਣੇ ਬੱਬੂ, ਬੱਦਲ ਲੱਗਦੀ ਨਹੀਂ, ਦੇਖ ਵੀ ਸਕਦੇ ਹੋ। ਸਾਹਮਣੇ ਬੱਬੂ, ਬੱਦਲ ਲੱਗਦੀ ਪਈ, ਦੇਖ ਵੀ ਸਕਦੇ ਹੋ। ਆਹ ਮੋੜ ਮੁੜਦਾ, ਆਹ ਮੋੜ ਮੁੜਦਾ ਇੱਥੇ। ਆਏ ਹਾਏ, ਆਏ ਹਾਏ, ਠਾ ਠਾ ਠਾ, ਇਹ ਆ ਕੰਮ ਕਾੜਾ,
ਪਰ ਓ ਮੇਰਿਆ ਰੱਬਾ, ਹਾਏ ਰੱਬਾ,
ਇੱਥੇ ਕੰਮ ਕਾੜਾ ਹੋ ਜਾਂਦਾ।
ਬਾਓ ਕਿਸਮਤ ਆ ਵਧੀਆ, ਰਿੰਕੀ ਸੀਰ ਤੇ ਬਣ ਗਿਆ ਦਲੀਆ।
ਬਹੁਤ ਕਾੜਾ ਕੰਮ ਹੁੰਦਾ।
ਹੁਣ ਉਧਰ ਪ੍ਰਭਜੋਤ ਤੇ ਸੁੱਖੋ ਮਾਜਰਾ ਬੰਦਾ ਪਿਆਰ ਨਾਲ ਕਹਿੰਦੇ ਆ।
ਪਟਾਕੇ ਮਾਰ ਗਿਆ ਬਾਬਿਓ, ਆ ਵੀ ਕੱਢ ਲਿਆ ਬਾਹਰ। ਬਾਬਿਓ ਹਰਿਆਣੇ ਵਾਲਿਆਂ ਦਾ ਆ ਗਿਆ ਫਾਰਮ ਟਰੈਕ, ਧਾਕੇ ਪਾਈ ਪਈ ਪੂਰੀ। ਬਾਈ ਲੰਗਰ ਲਿਆਂਦਾ ਤੁਹਾਨੂੰ, ਲੈ ਬਾਈ। ਫਾਰਮ ਟਰੈਕ ਚੱਲ ਪਿਆ ਬਾਬਿਓ ਹਰਿਆਣੇ ਵਾਲਿਆਂ ਦਾ।
ਗੱਲ ਰਾਜੇ ਖੇਲੇ ਦੀ, ਹਾਂ ਸਿੱਧੂ ਧੂੰ ਪਾਉਂਦੀ, ਗੱਲ ਰਾਜੇ ਖੇਲੇ ਦੀ, ਸਿੱਧੂ ਧੂੰ ਪਾਉਂਦੀ। ਆਓ ਸਾਹਮਣੇ ਇਹ ਭਵਾਨੀ ਸ਼ਹਿਰ ਤੋਂ ਆਇਆ
ਆਓ ਸਾਹਮਣੇ
ਆਓ
ਦੂਜੇ ਪਾਸੇ
ਉਹ ਗੱਲ ਕਹਿੰਦੇ 1 ਲੱਖ ਰੁਪਏ ਦੀ ਹੈ, ਰਿਕਾਰਡ ਬਣਾਉਣੇ ਦੀ ਹੈ।
ਬਾਕੀ ਪਤਾ ਵੀ ਨਹੀਂ ਹੁੰਦਾ ਬਾਈ ਕੁਝ।
ਆਓ ਕਦੇ ਸਾਹਮਣੇ ਹਰਿਆਣੇ
ਨਹੀਂ ਹੁੰਦਾ ਜ਼ਿਆਦਾ ਕੱਢਦਾ ਬਾਹਰ ਫਿਰ।
HOODA FARM, HOODA FARM ਵਾਲਿਆਂ ਦਾ ਆ ਰਿਹਾ।
ਵਾਲਿਆ
1 ਲੱਖ ਦੀ ਗੱਲ ਆ, ਕਿਹੜਾ ਬਾਜੀ ਮਾਰੂ, ਸਮੇਂ ਦੇ ਨੰਬਰ ਆਉਣੇ ਆ ਮੇਰੇ ਵੀਰੋ। ਪਰ ਦੂਜੇ ਪਾਸੇ ਇੱਥੇ ਜਾ ਕੇ, ਉਹ ਇੱਥੇ ਜਾ ਕੇ ਲਾਲੀ ਯਾਦ ਕਰਾਉਂਦੀਆਂ ਨੇ। ਆਹ ਮੋੜ ਤੇ ਟਰੈਕਟਰ ਦੀ ਚੀਕ ਪੈ ਜਾਂਦੀ ਆ।
ਇੱਥੇ ਹੀ ਕੰਮ ਕਿਹੜਾ ਹੁੰਦਾ।
ਆਓ ਦੇਖੋ ਕਹਿੰਦੇ ਜਿਵੇਂ ਚਿਮਨੀ ਤੇ ਲਾਟ ਨਹੀਂ ਘੁੰਮਦੀ ਹੁੰਦੀ, ਉਵੇਂ ਟਰੈਕਟਰ ਦੇ ਵਿੱਚ।
ਇਹ ਤੇ ਬੰਦਾ ਹੋ ਗਿਆ। ਪਹਿਲਾ ਰਾਊਂਡ ਕਰ ਗਿਆ ਬਾਬਿਓ ਕਲੀਅਰ।
ਦੂਜੇ ਪਾਸੇ ਦੇਖੀਏ।
ਹੁਣ ਵਧਿਆ ਆ ਕਿਹੜਾ ਨਵਾਂ ਲਾਤਾ, ਆ ਕਿਹੜਾ ਗੇਰ ਲਾਤਾ, ਕਿਹੜਾ ਲਾਤਾ, ਉੱਠਦੀ ਹਿੱਲੀ ਨੂੰ ਕਰਦਾ ਫਾੜ ਵਿੱਚੋਂ ਤੋੜਿਆ।
ਆਓ ਲੈ ਜਿਹੜਾ ਚੌਕਾ ਅੱਠ। ਆਓ ਮੈਨੂੰ ਲੱਗਦਾ ਜੇ ਇੱਥੋਂ ਸੁੱਖੀ ਸਾਡੀ ਟੱਪ ਗਿਆ ਮੋੜ ਤੇ ਲੱਗ ਜਾਣਗਾ ਹੋਰ।
ਚੱਲ ਹੋਰ।
ਦੂਜੇ ਪਾਸੇ ਉਹ ਖੱਟੋ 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 ਮਾਰ ਦਿਓ ਖੱਟੋ ਜਵਾਨਾ ਉਹ ਲੱਖ ਗਿਆ ਤਰਕ ਪਿੱਛੇ ਗਿਆ ਕਦੀ ਕਦੇ ਬੜਾ ਹੀ ਖੜਾ ਹੋ ਗਿਆ ਦੂਜੇ ਬੰਨੇ ਦੇਖੀਏ।
ਗਿਆ ਹੁੰਦਾ ਬਾਬਿਓ, ਗਿਆ ਬਾਬੇ, ਦੋਹੇ ਰਾਉਂਡ ਕਰ ਗਿਆ ਕਲੀਅਰ।
ਹਾਂ, ਹਰਿਆਣੇ ਵਾਲੇ ਲਈ ਤਾੜੀ ਮਾਰ ਲਓ ਕਬੱਡੀ ਸਾਰੀ ਦਰਸ਼ਕੋ।
ਬਹੁਤ ਵਧੀਆ ਲੱਗਾ, ਤਾੜੀ ਮਾਰਦੇ ਸਾਰੇ ਜਣੇ।
ਇਹਦਾ ਸਮਾਂ ਲੱਗਿਆ 3 ਮਿੰਟ 5 ਸੈਕਿੰਡ, 41 ਵੋਟ ਦਾ ਸਮਾਂ ਲੱਗਿਆ।
ਇੱਧਰ ਜੋਂਗਾ ਚੱਲ ਗਿਆ ਬਾਬੇ ਦੁਬਾਰੇ।
ਸਾਰੇ ਭਰਾ ਜੁੜੇ ਹੋਏ ਨੇ। ਦੀਪਾ ਸੰਧੂਆ ਔਰ ਦੇਖ 911 ਪਹਿਲਾ ਪਾਉਂਦਾ ਔਰ ਪਹਿਲਾ ਪਾਉਂਦਾ ਔਰ ਦੂਜੇ ਪਾਸੇ ਦੇਖੀਏ
ਫੇਰ ਗੱਲ ਕਹਿਤੀ ਹੋਈ ਉਹੀ ਕੰਮ ਨਾ ਹੋ ਜੇ।
ਮਾਰ ਕੇ ਰੇਤੀ ਬਾਜਵਾ ਬਲੌਕ ਤੋਂ ਜਿੰਨੇ ਰੇਤੀ ਸਾਲਾਂ ਦੇ ਜੱਟ ਨੂੰ ਉਹ ਬਾਈ
ਇੱਥੇ ਹੀ ਦੱਬਦਾ ਜਾ ਕੇ ਨਾ ਇਹ।
ਗੋਪੀ ਟੋਪੀ ਕਹਿੰਦੇ ਨੇ ਜਿਹੜਾ ਪਰਾਂ ਨੂੰ ਭੱਜਦਾ ਪਰ ਲੰਘ ਕੇ ਆਉਣਾ ਪੈਣਾ। ਬਾਪੂ 911 ਕਰ ਰਿਹਾ ਹੈ। ਇਹ 911 ਕਰ ਰਿਹਾ ਹੈ ਕਿ ਮਿਲਿਆ ਖਿਤਾਬ 911 ਨੂੰ ਸਵਾਰੀ ਦਾ। ਫਾਰਮ ਟਰੈਕ ਝੂਟਾ ਦਿੰਦਾ ਹੈ ਸਵਾਰੀ ਦਾ। ਫਾਰਮ ਟਰੈਕ ਝੂਟਾ ਦਿੰਦਾ ਹੈ ਸਵਾਰੀ ਦਾ। ਆਓ ਸਾਹਮਣੇ 911 ਮਾਜਰੀ ਪਿੰਡ ਵਾਲਾ, ਮਾਜਰੀ ਕਾਲਖ ਪੱਖੋਵਾਲ ਦੋਨੋਂ ਏਰੀਏ ਦੇ ਬੜੇ ਮਸ਼ਹੂਰ ਪਿੰਡ ਨੇ। ਜਿਵੇਂ ਆਹ ਪਿੰਡ ਕਹਿੰਦੇ ਕਬੱਡੀ ਦੇ ਵਿੱਚ ਮਸ਼ਹੂਰ ਹੈ, ਇਵੇਂ ਕਾਲਖ ਤੇ ਮਾਜਰੀ ਪਿੰਡ ਕਬੱਡੀ 'ਚ ਮਸ਼ਹੂਰ ਰਹੇ ਨੇ। ਆਹ ਟਰੈਕਟਰ ਦੇ ਉੱਤੇ ਲਾਡੀ ਭਲੋਆ ਯੂਐਸਏ ਉਹ
ਪਹਿਲਾ ਰਾਉਂਡ ਕਰ ਗਿਆ ਗਾਇਸ ਕਲੀਅਰ 911।
ਦਿਲਪ੍ਰੀਤ ਰੰਡਿਆਲਾ, ਜੱਗੀ ਰੰਡਿਆਲਾ, ਹਰਕਰਨ ਜੰਡਿਆਲਾ, ਬਿੱਲੂ ਭਜੋਲੀ
ਕੱਢਦਾ ਲਾਟ ਫਿਰ।
ਟਰੈਕ ਕਲੀਅਰ ਕਰ ਦੋ, ਪਲਟਾਉਣੇ ਹਲ ਮਾਰਦਾ ਮੇਰਾ ਵੀਰ ਬਣ ਕੇ। ਮੈਚ ਕਹਿੰਦੇ ਵੀ ਤਗੜਾ ਖੇਡਿਆ ਜਾ ਰਿਹਾ ਹੈ।
ਉਧਰ ਦੀਪਾ ਸੰਧੂ ਤੇ ਗੋਇਲ 7000 ਫੋੜ ਵਾਲੇ ਸਾਡੇ ਵੀਰ ਜੁੜੇ ਨੇ। ਹਰਮਨ ਤੇ ਜੰਗ ਦਾ ਕਹਿੰਦੇ ਜਨਮ ਦਿਨ ਆ, ਜਿਹਨੂੰ ਅੰਗਰੇਜ਼ੀ ਚ ਬਰਥਡੇ ਕਹਿੰਦੇ ਨੇ। ਅੱਜ ਕੱਲ੍ਹ ਬਹੁਤਾ ਜ਼ਿਆਦਾ ਬਾਜਿਆਂ ਦਾ ਟ੍ਰੈਂਡ ਹੋਇਆ ਹੋਇਆ, ਉਹ ਵਾਲੀ ਚੀਜ਼ ਆ ਇਹਨਾਂ ਦੋਨੇ ਮੁੰਡਿਆਂ ਦੀ। ਹਰਮਨ ਤੇ ਜੰਗ ਹੋਣੀ ਕੇਕ ਕੱਟਣ ਦੀਆਂ ਤਿਆਰੀਆਂ ਕਰਕੇ ਸੁੱਤੇ ਪਏ ਹੋਣ, ਪਰ ਇੱਥੇ ਗੋਇਲ ਸਾਡਾ ਵੀਰ 7000 ਫੋੜ ਵਾਲਾ। ਔਰ ਮੈਚ ਦੇਖੋ, ਯੁਵਰਾਜ ਮੋਰੀ ਔਰ ਤੱਕ ਨਜ਼ਾਰਾ ਵੀਰੇ ਦੱਸਿਆ ਦੇਖੀ ਜਰਾ ਇੱਧਰਲੇ ਪਾਸੇ ਟਰੈਕਟਰ ਗੋਲ ਮੁੜਦਾ ਜਨਾ ਗੋਪੀ ਕਰੀ ਕਰੋ ਪੱਖੀ ਨਾ 69 11। ਮੈਨੂੰ ਲੱਗਦਾ ਅੱਜ ਕਰਾਊ ਕਮਾਲ। ਉਹ ਦੱਸਿਆ ਟਾਈਮ, ਕਿਉਂਕਿ ਉਹ ਬੋਰਡ ਤੇ ਜਾ ਕੇ ਗੱਲ ਕਹਿੰਦੇ ਕੁਝ ਕਸੂਤੀ ਹੋ ਜਾਂਦੀ ਹੈ। 3 ਮਿੰਟ 30 ਸੈਕਿੰਡ 38 ਪੁਆਇੰਟ ਦਾ ਸਮਾਂ ਲੱਗਾ ਦਰਸ਼ਕ ਵੀਰੋ। 3 ਮਿੰਟ 30 ਸੈਕਿੰਡ ਔਰ 38 ਮਾਈਕਰੋ।
30 ਸੈਕਿੰਡ। ਡਾਇਮੰਡ ਗਰੁੱਪ ਦਾ ਚੱਲ ਪਿਆ ਗਾਇਸ ਟਰੈਕਟਰ।
ਉਹ ਦੁਆਬੇ ਵਾਲਾ ਆਇਆ ਹੋਇਆ।
ਸਰਾਣੇ ਪਿੰਡ 'ਚ ਪਹਿਲਾ ਨਾਮ ਚੱਕਿਆ ਤਾ ਇਹਨੇ ਜਗਾੜੂਆਂ 'ਚ।
ਕਹਿੰਦੇ ਦਸੂਹੇ ਦੇ ਲਾਗੇ ਕੋਟਰਾ ਪਿੰਡ ਆ, ਹੁਸ਼ਿਆਰਪੁਰ ਡਿਸਟ੍ਰਿਕਟ ਬਣ ਜਾਂਦਾ। ਉਹ ਲਫੜਾ ਜਾਂਦਾ।
ਚੱਕਦਾ ਅੱਗਾ, ਚੱਕ ਗਿਆ ਅੱਗਾ,
ਉਹ ਸੱਪ ਵਾਂਗੂ ਚੱਕਦਾ ਬਾਈ, ਹਟ ਜਾ ਪਾਸੇ।
ਖੜ ਗਿਆ, ਖੜ ਗਿਆ, ਕੰਮ ਕਿਹੜਾ ਕਰ ਗਿਆ,
ਕੰਮ ਕੜਾ ਸੀ ਇਹ ਤਾਂ ਕਾਲੇ ਨਾਗ ਵਾਂਗੂ ਫਣ ਚੱਕਦਾ ਫਿਰਦਾ ਸੀ, ਇਹ ਤਾਂ ਹਰਖਿਆ
ਹੋਰ ਪਾਸੇ ਵੜ ਗਿਆ।
ਹੋਰ ਪਾਸੇ ਵੜ ਗਿਆ ਨਾ।
ਫਿਰਦਾ ਸੀ ਮੇਰੇ ਮਿੱਤਰੋ।
ਡਾਇਮੰਡ ਗਰੁੱਪ ਵਾਲਿਆਂ ਦਾ ਆ ਗਿਆ ਬਾਬੇ ਦੁਬਾਰੇ।
ਪਾਸੇ ਦੁਆਬੇ ਵਾਲਾ ਆਇਆ ਹੋਇਆ। ਮੂਹਰੇ ਕਹਿੰਦੇ ਸੰਤ ਮਹਾਰਾਜ ਦਾ ਕਹਿੰਦੇ ਖਾਸ ਨਿਸ਼ਾਨ ਝੂਲ ਰਿਹਾ ਹੈ। ਜਦੋਂ ਵੀ ਮਿਹਰ ਬੰਦੇ ਨੂੰ ਇਹ ਪ੍ਰਮਾਤਮਾ ਬਣਾ ਕੇ ਦਿੰਦਾ ਹੈ, ਕਹਿੰਦੇ ਕੰਮ ਦੇ ਰਾਜਿਆਂ ਦੀਆਂ ਖੁਰਪੀਆਂ ਕਰਵਾ ਦਿੰਦਾ ਹੈ।
ਤੋਰਾ ਦਾ ਵਧੀਆ ਖਿੱਚ ਰਿਹਾ।
ਇਹ ਸਮਾਂ ਬੜਾ ਬਲਵਾਨ ਹੈ। ਔਰ ਸਾਹਮਣੇ ਐ ਵੀ ਕੈਲੋ ਵਾਲਿਆ ਲੋਕ ਸਾਹਮਣੇ ਦੁਆਬੇ ਵਾਲੇ ਦਾ ਹੁਣ ਤੋਂ ਕਰ ਗਿਆ।
ਤੇ ਗੁਰਦੀਪ ਕਲੇਲੀ ਨਾਲ ਪੜਦਾ ਸੁੱਖੇ ਬਾਈ ਦਾ ਸਾਡਾ ਵੀਰ। ਚੱਲ ਵੀਰ ਨੰਬਰਦਾਰ ਨੇ ਕਹਿੰਦੇ ਵੀ ਸਵਾਲ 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 ਆ ਉੱਡ ਗਿਆ, ਆ ਝੰਡਾ
ਪਹਿਲਾ ਰਾਊਂਡ ਕਰਤਾ ਬਾਬੇ ਉਹ ਕਲੀਅਰ।
ਆਓ ਕਹਿਰ ਕਰਦਾ ਮੁੰਡੇ ਨੇ ਕਿ ਸਿਫਤ ਕਰੀਏ ਉਹ ਬੰਦੇ ਦੀ ਜਿਹੜਾ ਯਾਰੀਆਂ ਲਈ ਜਾਨ ਵਾਰਦਾ।
13 11 ਵਾਲਾ ਇਹਦਾ।
ਗੁੱਡੀ ਅੰਬਰਾਂ ਵਿੱਚ ਇੱਕ ਦਿਨ ਚੜ ਜਾਣੀ, ਢੁੱਡੀ ਵਾਲਾ ਹਾਲਾਤਾਂ ਨਾਲ ਖਹਿਣਾ ਜਾਣਦਾ, ਢੁੱਡੀ ਵਾਲਾ ਠੇਕੇਦਾਰਾ ਹਾਲਾਤਾਂ ਨਾਲ ਖਹਿਣਾ ਜਾਣਦਾ। ਆਓ ਮੁੰਡਿਆ ਕਰਦੇ ਕੰਮ ਕਿਹੜਾ, ਫਿਰ ਦੁਨੀਆ ਨੂੰ ਪਤਾ ਲੱਗੇ ਵੀ ਦੁਆਬੇ ਵਾਲੇ ਨੇ ਸਿਰਾ ਕਰ ਦਿੱਤਾ ਕਿ ਖਾ ਕੇ ਦਿਲ ਤੇ ਕਾਲਜੇ ਮਾਰ ਕੇ ਵੀਰਾਂ ਨੂੰ ਜੱਟ ਯਾਰ ਰੱਖਦਾ,
ਜਿੰਨਾਂ ਨੂੰ ਮੁੰਡਾ ਜ਼ਹਿਰ ਰੱਖਦਾ ਕਿ ਮਿਹਨਤ ਕੀਤੀ ਉਹ ਮਿਹਨਤਾਂ ਨਹੀਂ, ਕਦੀ ਕਿਸੇ ਗੱਲ ਦੀ ਚਿੰਤਾ ਨਹੀਂ, ਪਰ ਸੋਚ ਸਕੇਲੋਂ ਵੱਡੀ ਆ।
ਉਹ ਬਾਕੀ ਗੱਲ ਰੱਬ ਤੇ ਛੱਡੀ ਆ, ਬਾਕੀ ਗੱਲ ਵੀਰ ਰੱਬ ਤੇ ਛੱਡੀ ਆ।
ਪਾਕਿਸਤਾਨ ਕਲੇਲੀ ਜੱਸਾ ਪੀਰਾ ਪ੍ਰਾਈਵੇਟ ਕਲੇਲੀ ਤੇ ਨਾਲ ਪੜਦਾ ਸੁੱਖੋ ਬਾਈ ਦਾ ਕਹਿੰਦਾ ਉਹ ਸਵਾਦ ਆ ਗਿਆ, ਉਹ ਸਵਾਦ ਆ ਗਿਆ, ਇਹਨੂੰ ਕਹਿੰਦੇ ਆ ਵੀ ਸਵਾਦ ਆ ਗਿਆ ਸਵਾਦ।
ਹਾਂ, ਖਿੱਚ ਗਿਆ।
ਜੇ ਨਾ ਮੈਚ ਵਧੀਆ ਲੱਗਿਆ
11 ਚੱਲਣ ਲੱਗਿਆ ਬਾਬੇ ਉਹ ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ ਨਾਲ।
ਮਾਤਾ ਬਲਜੀਤ ਕੌਰ ਜੀ ਚੇਅਰਪਰਸਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਮੇਰੇ ਵੱਲੋਂ ਦਿੱਤਾ ਜਾਵੇਗਾ। ਆਓ ਜੀ ਧਿਆਨ ਦੀਜੀਏ।
ਉਹ ਹਟ ਜਾ ਪਾਸੇ ਹਟ ਜਾ, ਬੰਦਾ ਕਹਿੰਦੇ ਆਈ ਤੇ ਆਇਆ ਹੋਇਆ 911 ਪਿੱਛੇ ਕਹਿੰਦੇ ਜਾਗਦੀ ਜ਼ਮੀਨ ਵਾਲੇ ਸੰਤ ਕਹਿੰਦੇ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਹੈ। ਪਹਿਲਾ ਨੰਬਰ ਕਰਦਾ ਹੈ ਕੰਨ ਕੈਨੇਡਾ ਜੱਸਾ ਸਾਡਾ ਵੀਰ।
ਆਓ ਸਾਹਮਣੇ ਦੇਖ ਸੁੱਖੋ ਬਾਈ ਦਾ ਦੇਖ ਤੇਰਾ 1100 ਲੱਗਿਆ ਹੋਇਆ ਇਹ ਟਾਈਮ ਤੋੜਦਾ, ਪਰ ਦੂਜੇ ਪਾਸੇ ਆ ਫਿਰਦਾ ਪਿਆ ਉਹ ਜਿਵੇਂ ਚੀਨਾ ਕਬੂਤਰ ਉੱਡਿਆ ਫਿਰਦਾ ਹੁੰਦਾ, ਉਵੇਂ ਆ ਫਿਰਦਾ ਕਹਿੰਦੇ ਸਕੂਟਰ ਉੱਡਿਆ।
ਬੁੱਕ ਦਾ ਹੀ ਆਉਂਦਾ ਝੋਟਾ 911।
ਇਹ ਵੀ ਕਹਿੰਦੇ
ਏ
ਸਾਹਮਣੇ ਦੇਖੋ ਜੀ।
ਪਹਿਲਾ ਰਾਉਂਡ ਕਰ ਗਿਆ ਬਾਬੇ ਉਹ ਕਲੀਅਰ, ਪੂਰਾ ਉੜਦਾ ਫਿਰਦਾ ਜੀ। ਆਹੀ ਟੋਰਾ ਦੇ ਲੈ ਗਿਆ ਨੰਬਰ। ਕੈੜਾ ਹੋ ਲਿਆ ਬਾਬੇ ਉਹ
ਜੀ ਜਰਾ
ਆਓ ਖੜਾ।
911 ਦਾ ਫੇਰ।
ਹੁਣ ਦੱਸੋ ਜੀ।
ਜੇ ਚੱਲਦਾ ਰਹਿੰਦਾ ਨਾ, ਧੱਕ ਪੈ ਗਈ ਦੀ ਪੂਰੀ।
ਹਰਸ ਮਨਾ ਤੂੰ ਬਾਰ-ਬਾਰ ਲਿਖਵਾਉਣਾ, ਜੇ ਤੁਰ ਗਈ ਪੇਕਿਆਂ ਨੂੰ ਲਾਡੀ ਮੁੜ ਕੇ ਪਿੰਡ ਨਹੀਂ ਆਉਣਾ, ਜੇ ਤੁਰ ਗਈ ਪੇਕਿਆਂ ਨੂੰ ਲਾਡੀ ਮੁੜ ਕੇ ਪਿੰਡ ਨਹੀਂ ਆਉਣਾ।
ਸੁੱਖਾ ਆ ਗਿਆ ਬਾਬੇ ਉਹ ਸੁੱਖਾ।
ਭਾਈ ਇੱਥੇ ਤੱਕ ਗੱਲ ਬਣ ਜਾਂਦੀ ਹੈ, ਇੱਥੇ ਖੜੀ ਚੰਗੇ ਲੱਗਦੇ ਆ ਵੀ ਹਾਂ ਮੈਚ ਕਰਾਉਂਦੇ ਆ।
ਕੱਢਦਾ ਛੱਲੇ ਪੂਰੇ। ਇਹ ਸੁੱਖਾ ਕਹਿੰਦੇ ਇਹਨੂੰ, ਸੁੱਖਾ।
ਜਦ ਏਦਾਂ ਦੀ ਦਸਤਾਰ ਵਾਲੀ ਗੱਲ ਬਣ ਜਾਂਦੀ ਆ, ਔਖਾ ਹੋ ਜਾਂਦਾ। ਪਰ ਉਧਰ ਚੋਕ ਗਰੁੱਪ ਨੂੰ ਥੋੜਾ ਜਿਹਾ ਡਿਸੀਜਨ ਦਿੰਦੇ ਹੋਏ ਸਾਡੇ ਸਲਾਰੂ ਸਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਇਧਰਲੇ ਪਾਸੇ ਇਹਨੂੰ ਬੰਬੂ ਕਾਟ ਕਹਿੰਦੇ ਆ, ਬੰਬੂ ਕਾਟ SUKHA DHEHA ਖੇਡ ਦੇ ਮੈਦਾਨ ਦੇ ਵਿੱਚ ਆ ਰਿਹਾ। ਸੁੱਖੇ ਢੇਹੇ ਤੇ ਸੁਖਚੈਨ ਸਿੰਘ ਸੁੱਖਾ ਪੂਰਾ ਨਾਮ ਹੈ, ਹੁਸ਼ਿਆਰਪੁਰ ਤੋਂ ਜਲੰਧਰ ਰੋਡ ਤੇ ਵਸਿਆ ਹੋਇਆ ਪ੍ਰਸਿੱਧ ਪਿੰਡ ਢੇਹਾ ਦੇ ਵਿੱਚ। ਧੰਨ ਧੰਨ ਬਾਬਾ ਜਵਾਹਰ ਦੇ ਵੇਲੇ। ਆਓ ਸਾਹਮਣੇ ਨਜ਼ਾਰਾ, ਸਾਹਮਣੇ ਨਜ਼ਾਰਾ ਦੇਖੀਏ ਮੇਰੇ ਵੀਰੋ। ਦੂਜੇ ਬੰਨੇ ਕਹਿੰਦੇ ਮਾਨਕਪੁਰ ਸ਼ਰੀਫ ਵਾਲੇ ਪੁੱਜੇ ਆ। ਮਾਨਕਪੁਰ ਸ਼ਰੀਫ ਦੀ ਗੱਲ ਆ, ਉਧਰ ਦੀਪੀ ਬੈਸ ਹੋਣੀ ਸਿਕੰਦਰ ਸਾਹਮਣੇ। ਆਏ ਹਾਏ ਹਾਏ,
ਆਓ ਸਿਰਾ ਗੱਭਰੂ ਹੈ।
ਕੰਮ ਕੜਾ ਹੁੰਦਾ ਜਾਂਦਾ।
ਇਹ ਆ ਉੜਦਾ ਹੀ ਜਾਂਦਾ ਹੁਣ ਤਾਂ।
ਇੱਕ ਦੇ ਵਿੱਚ ਬਣਾਉਂਦੇ ਆ, ਪਰ ਪੂਨੇ ਦੇ ਵਿੱਚ ਤਾਂ ਲਾਈਨੋਂ ਲਾਈਨ ਲਾਤੀ ਆ ਬਣਾ ਕੇ ਜੌਂਡੀਅਰ ਦੀ। ਪਰ ਖੇਡ ਦੇ ਮੈਦਾਨ ਦੇ ਵਿੱਚ ਇਹ ਇਕੱਲੇ ਹੁਸ਼ਿਆਰਪੁਰ ਏਜੰਸੀ ਨੇ ਖਰੀਦਿਆ ਹੋਇਆ ਸਾਡੇ ਵੀਰ ਦਾ ਔਰ ਢੇਹੇ ਵਾਲਾ ਬੰਬੂ ਦਾ ਦਾਦਾ ਦੱਸਿਆ ਕੀ ਕਹਿਣੇ ਆ।
ਉਹ ਕਹਿੰਦੇ ਹਜੇ ਤੱਕ ਸੁੱਖੇ ਦਾ ਹੀ ਕਹਿੰਦੇ ਜਿਹੜਾ ਪਹਿਲਾ ਨੰਬਰ ਖੜਾ ਹੈ, ਪਰ ਇਹਦੇ ਨਾਲ ਕਹਿੰਦੇ ਬੱਬੂ ਬਾਜ ਨੇ ਜੇ ਆਪਣਾ ਰਿਕਾਰਡ ਤੋੜਦਾ, ਗੱਲ ਵੱਖਰੀ ਬਣ ਜਾਣੀ ਹੈ। ਪਿਛਲੇ ਸਾਲ ਇਹਨੇ 2600 ਫੋੜ ਜਿੱਤਿਆ।
ਔਰ ਅੱਜ ਵੀ ਜਿੱਤਣ ਨੂੰ ਫਿਰਦਾ,
ਚੱਕ ਬਾਬੇ, ਪਹਿਲਾ ਰਾਉਂਡ ਕਰਦਾ ਕਲੀਅਰ, ਉੜਦਾ ਹੀ ਜਾਂਦਾ।
ਫਿਰਦਾ, ਅੱਜ ਵੀ ਜਿੱਤਣ ਨੂੰ ਫਿਰਦਾ। ਹੈਰੀ ਕਰੀਏ ਹੈਰੀ ਬਾਬੇ।
ਉਹ ਇੱਕ ਵਾਰੀ ਲਲਕਾਰਾ ਮਾਰਦਾ ਮੁੰਡਾ ਬਹੁਤ ਤੇਜ਼ ਸਮੇਂ ਨਾਲ ਚੱਲ ਰਿਹਾ ਹੈ।
ਸਾਡੇ ਕਹਿੰਦੇ ਮਾਨਕਪੁਰ ਵਾਲੇ ਲਾਡੀ ਬਾਈ ਕਹਿੰਦਾ ਵੀ ਚੋਕ ਗਰੁੱਪ ਆਇਆ ਹੋਇਆ ਹੈ, ਚੋਕ ਗਰੁੱਪ।
ਧੀਮਾਨ ਵਾਲਿਆਂ ਦੀ ਹੈ ਭਾਈ, ਚਮਕੌਰ ਸਾਹਿਬ ਵਾਲੇ ਦੀ ਤਵੀਆਂ ਨੇ ਧੀਮਾਨ ਵਾਲਿਆਂ ਦੀ ਹੈ। ਬਾਹਲਾ ਤੇਜ਼ ਆ।
ਉਹ ਬਾਹਲਾ ਨਹੀਂ, ਇਹ ਤਾਂ ਬਹੁਤ ਹੀ ਤੇਜ਼ ਹੈ, ਇਹ ਤਾਂ ਬਾਹਲਾ ਹੀ ਤੇਜ਼ ਹੈ।
ਪਟਾਕੇ ਪੈ ਗਏ ਬਸ।
ਬਾਈ ਜੀ ਥੋੜਾ ਥੋੜਾ ਟਾਈਮਰ ਤੋਂ ਪਿੱਛੇ ਰਹੋ, ਟਾਈਮਰ ਬਾਈ ਸਕੂਟਰ ਇੱਧਰ ਸਾਈਡ ਤੇ ਕੋਲ
ਉਹ ਆ ਗਿਆ ਢੇਹੇ ਵਾਲਾ ਸੁੱਖਾ ਆ ਗਿਆ।
ਆਇਆ ਫੇ ਟੋਰਾ ਆ ਗਿਆ, ਪਾ ਤੇ ਪਟਾਕੇ। ਆ ਹੋ ਗਿਆ ਕੰਮ ਕਿਹੜਾ।
ਇਹ ਟਾਈਮ ਇਹ ਤੇ ਉਹ ਗੱਲ ਬਣ ਗਈ ਕਿ ਤੂੰ ਤਾਂ ਫੇਰ ਇਕੱਲੇ ਤਿੰਨ ਤੋੜਦੀ, ਤੇਰੇ ਵਾਲਾ ਹੁਣ ਰਿਕਾਰਡ ਤੋੜਦਾ। ਇਹਦਾ ਸਮਾਂ ਲੱਗਿਆ 2 ਮਿੰਟ 50 ਸੈਕਿੰਡ, 19 ਪੁਆਇੰਟ ਦਾ ਸਮਾਂ ਲੱਗਿਆ।
ਪੈ ਗਏ ਪਟਾਕੇ। ਹੈਗਾ ਬਾਬੇ ਉਹ ਲਾਸਟ HOODA FARM ਵਾਲਿਆਂ ਦਾ ਰੋਕਟ ਹੁੱਡਾ।
ਜਿੰਦਾ ਮਿੱਟੀਆਂ
ਇਹ ਲਾਸਟ ਰਹਿ ਗਿਆ ਟਰੈਕਟਰ, ਪਹਿਲੇ ਨੰਬਰ ਤੇ ਹੀ ਚੱਲ ਰਿਹਾ ਏ। ਪਹਿਲੇ ਦੂਜੇ ਨੰਬਰ ਤੇ ਹਲੇ ਸੁੱਖਾ ਹੀ ਚੱਲ ਰਿਹਾ ਕਹਿੰਦੇ ਢਹਿਆਂ ਵਾਲਾ ਬਾਬਿਓ। ਤੇ ਆਹ ਰਹਿ ਗਿਆ ਲਾਸਟ, ਇਹ ਦੇਖਦੇ ਕੀ ਕਰਦਾ ਹੁਣ। ਵੇਟ ਘਟ ਗਿਆ, ਅੱਗੇ ਅੱਗਾ ਚੱਕਦਾ ਏ, ਵੇਟ ਪਾਉਣ ਲੱਗੇ ਹੁਣ ਬਾਬੇ ਇਹ।
ਭੜਿਆ ਦਾ ਪਲੇਟਾ ਮੂੰਹ ਚੱਕਦਾ ਸੱਪ ਵਾਂਗੂ। ਫੇਰ ਗੱਲ ਬਾਟਿਆ ਰੌਕ।
ਤੁਸੀਂ ਹੌਸਲੇ ਬਣਾ ਕੇ ਸਦਾ ਬੰਦ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ।
ਵੇਟ ਪਾਤਾ ਬਾਬੇ, ਉਹ ਪਾਣੀ ਪੂਣੀ ਛੱਡਤਾ,
ਖੇਡ ਦੇ ਮੈਦਾਨ ਦੇ ਵਿੱਚ HOODA FARM ਇਹ ਭਵਾਨੀ ਤੋਂ ਪੁੱਜਿਆ ਹੋਇਆ ਟਰੈਕਟਰ ਆ, ਔਰ ਕਹਿੰਦੇ ਹਰਿਆਣੇ ਦੇ ਵਿੱਚ ਭਵਾਨੀ ਬੋਲ ਦਿੰਦੇ ਹੈ, ਪਰ ਇਧਰਲੇ ਪਾਸੇ ਆਪਾਂ ਦੇਖੀਏ ਇਹ ਤਾਂ ਕਹਿੰਦੇ ਸਾਹ ਆਉਣਾ ਵੀ ਬੰਦ ਕਰਦਾ ਆ ਇਹਦਾ ਪ੍ਰੈਸ਼ਰ ਜਿਹਾ।
ਹਾਂ, ਡਾਂਸ ਦੇਖੋ ਗੱਭਰੂ ਦਾ, ਜਿਹੜਾ ਉਹ ਗੱਭਰੂ ਆ ਅੱਗੇ
ਬਹੁਤਾ ਭੈੜਾ, ਉਹਦਾ ਮੂੰਹ ਚੱਕਦਾ।
ਹੋ ਲਿਆ ਵੀ ਬੰਦ। ਬੇ ਉਹ ਤਾਂ ਕਰ ਗਿਆ ਕੰਮ ਕੈੜਾ ਹੁਣ। ਠੀਕ ਹੈ ਬਾਈ, ਕਹਿੰਦੇ ਚੱਲਣਾ ਨਹੀਂ, ਕੈਂਸਲ ਕੈਂਸਲ ਹੋ ਲਿਆ ਕੰਮ ਬਾਬਿਓ, ਇਹ ਨਹੀਂ ਚੱਲਣਾ ਕਹਿੰਦੇ। ਸੁੱਖਾ ਜਿੱਤ ਗਿਆ ਕਹਿੰਦੇ ਬੇ। ਸੁੱਖਾ ਢਿਆ ਪਹਿਲੇ ਤੇ ਦੂਜਾ ਲੈ ਗਿਆ ਨਾਮ।
ਸਤਿ ਸ੍ਰੀ ਅਕਾਲ। Very very most welcome, big congratulation.
ਕੰਮ ਮਤਲਬ ਜਿੱਤ ਸੁੱਖੇ ਢਹੇ ਦੀ ਹੋ ਗਈ, ਕੰਮ ਕੈੜਾ ਬਾਬੇ। ਉਹ ਕੰਮ ਨਿਬੜ ਲਿਆ ਤੇ ਹੁਣ ਚੱਲਦੇ ਆ ਯਾਰ, ਟਾਈਮ ਵੀ ਬਾਹਲਾ ਹੋ ਗਿਆ, ਨੀਂਦ ਆਉਣ ਲੱਗ ਗਈ, ਹੁਣ ਤਾਂ ਥੱਕ ਗਏ ਤੇ ਫੋਨ ਵੀ ਬੰਦ ਹੋਣੇ ਵਾਲਾ। ਬਲੌਗ ਕਰਦੇ ਗਾਇਸ ਇੱਥੇ ਹੀ ਐਂਡ ਆਪਾਂ। ਤੇ ਹੁਣ।